ਘਰ ਦੇ ਵਿੱਚ ਬਣਾਵਾਂਗੇ ਹਰੀ ਮਿਰਚ ਦਾ ਅਚਾਰ, ਜਿਹੜਾ ਸਾਲੋਂ ਸਾਲ ਖਰਾਬ ਨਹੀਂ ਹੋਏਗਾ। ਇਸ ਅਚਾਰ ਨੂੰ ਬਣਾਉਣ ਦੇ ਲਈ ਮੈਂ ਇੱਕ ਕਿਲੋ ਦੇ ਕਰੀਬ ਹਰੀਆਂ ਮਿਰਚਾਂ ਲਈਆਂ ਤੇ ਇਹਦੀਆਂ ਡੰਡੀਆਂ ਜਿਹੜੀਆਂ ਉਹ ਵੱਖ ਕਰਕੇ ਇਹਨੂੰ ਚੰਗੀ ਤਰ੍ਹਾਂ ਧੋ ਕੇ ਪੱਖੇ ਥੱਲੇ ਤਿੰਨ ਤੋਂ ਚਾਰ ਘੰਟੇ ਸੁਕਾ ਲਿਆ। ਇਹਨਾਂ ਨੂੰ ਬਿਲਕੁਲ ਇਹ ਸੁੱਕੀਆਂ ਏ ਹੁਣ, ਬਿਲਕੁਲ ਪਾਣੀ ਨਹੀਂ ਹੋਣਾ ਚਾਹੀਦਾ ਜਦ ਤੁਸੀਂ ਇਹਨਾਂ ਦਾ ਅਚਾਰ ਬਣਾਉਣਾ ਵਾ। ਤੇ ਇਹ ਦੋ ਕਿਸਮ ਦੀਆਂ ਹਰੀਆਂ ਮਿਰਚਾਂ, ਮੋਟੀਆਂ ਵਾਲੀਆਂ ਤੇ ਪਤਲੀਆਂ ਵਾਲੀਆਂ, ਕਿਉਂਕਿ ਮੈਂ ਇਹਨਾਂ ਨੂੰ ਆਪਣੇ ਘਰ ਦੇ ਵਿੱਚੋਂ ਹੀ ਤੋੜਿਆ ਵਾ। ਤੇ ਮੋਟੀ ਵਾਲੀ ਜਿਹੜੀ ਹਰੀ ਮਿਰਚ ਆ ਉਹਦੀ ਕਿਸਮ ਕਿਹੜੀ ਆ, ਜੇ ਤੁਹਾਨੂੰ ਪਤਾ ਹੋਵੇ ਨਾ ਤਾਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਉਸ ਦੇ ਬਾਅਦ ਨਾ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਅਸੀਂ ਦੋ ਪਾਰਟਸ ਦੇ ਵਿੱਚ ਕੱਟ ਕਰ ਲਵਾਂਗੇ। ਤੁਹਾਡੇ ਹੱਥ ਜਿਹੜੇ ਆ ਉਹ ਬਿਲਕੁਲ ਸੁੱਕੇ ਹੋਣੇ ਚਾਹੀਦੇ ਆ ਇਹਨੂੰ ਕੱਟਦੇ ਸਮੇਂ ਵੀ। ਇੱਕ ਮਸਾਲਾ ਤਿਆਰ ਕਰਾਂਗੇ ਜਿਸ ਦੇ ਵਿੱਚ ਸੁੱਕਾ ਧਨੀਆ, ਸਰ੍ਹੋਂ ਦੇ ਦਾਣੇ, ਜੀਰਾ ਤੇ ਸੌਂਫ ਲਵਾਂਗੇ। ਇਹ ਇੱਕ ਕਿਲੋ ਦੇ ਹਿਸਾਬ ਨਾਲ ਤੁਸੀਂ ਲੈਣਾ ਤੇ ਇਹਨਾਂ ਇਹਨਾਂ ਦੀ ਕੁਆਂਟਿਟੀ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੱਸ ਦਿਆਂਗੀ। ਇਹਨੂੰ ਇੱਕ ਮਿੰਟ ਦੇ ਲਈ ਆਪਾਂ ਸੇਕ ਲਵਾਂਗੇ। ਉਸ ਤੋਂ ਬਾਅਦ ਇਹਦੇ 'ਚ ਕਲੌਂਜੀ ਐਡ ਕਰ ਦਿਆਂਗੇ ਤੇ ਕਲੌਂਜੀ ਐਡ ਕਰਨ ਦੇ ਬਾਅਦ ਵੀ ਇਹਨੂੰ ਇੱਕ ਤੋਂ ਡੇਢ ਮਿੰਟ ਲਈ ਤੁਸੀਂ ਫਿਰ ਤੋਂ ਸੇਕ ਲਵੋ ਤੇ ਉਸ ਦੇ ਬਾਅਦ ਗੈਸ ਦੀ ਫਲੇਮ ਨੂੰ ਬੰਦ ਕਰ ਦਿਓ ਤੇ ਇਹਨੂੰ ਠੰਡਾ ਹੋਣ ਤੇ ਮਿਕਸੀ ਜਾਰ ਦੇ ਵਿੱਚ ਐਡ ਕਰ ਲਵਾਂਗੇ, ਦਰਦਰਾ ਜਿਹਾ ਪੀਸ ਲਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਕੂੰਡੇ ਦੇ ਵਿੱਚ ਵੀ ਕੁੱਟ ਸਕਦੇ ਹੋ। ਨਾਲ ਹੀ ਮੈਂ ਇੱਥੇ ਸਰ੍ਹੋਂ ਦਾ ਤੇਲ ਜਿਹੜਾ ਹੈ ਉਹ ਗਰਮ ਹੋਣ ਲਈ ਰੱਖ ਦਿੱਤਾ। ਤੇਲ ਜਦੋਂ ਪੂਰਾ ਗਰਮ ਹੋ ਜਾਏ, ਗੈਸ ਦੀ ਫਲੇਮ ਨੂੰ ਬੰਦ ਕਰ ਦਿਓ ਤੇ ਤੇਲ ਨੂੰ ਠੰਡਾ ਹੋਣ ਲਈ ਛੱਡ ਦਿਓ। ਤੇ ਇੱਧਰ ਜਿਹੜਾ ਮਸਾਲਾ ਸੀ ਇਹਨੂੰ ਵੀ ਮੈਂ ਦਰਦਰਾ ਜਿਹਾ ਪੀਸ ਲਿਆ ਵਾ। ਤੇਲ ਜਦੋਂ ਹਲਕਾ ਕੋਸਾ ਰਹਿ ਜਾਵੇ ਤਾਂ ਇਹਦੇ ਵਿੱਚ ਹਰੀਆਂ ਮਿਰਚਾਂ ਐਡ ਕਰ ਦਿਓ। ਨਾਲ ਹੀ ਜਿਹੜਾ ਅਸੀਂ ਮਸਾਲਾ ਬਣਾਇਆ ਸੀਗਾ ਉਹ ਐਡ ਕਰ ਦੇਣਾ ਵਾ ਤੇ ਇਹਨੂੰ ਮਿਕਸ ਕਰ ਲਵਾਂਗੇ। ਇਸ ਦੇ ਇਲਾਵਾ ਇਹਦੇ ਵਿੱਚ ਦੋ ਚਮਚ ਦੇ ਕਰੀਬ ਜਿਹੜਾ ਅਸੀਂ ਲੂਣ ਰੈਗੂਲਰ ਖਾਂਦੇ ਹਾਂ ਉਹ ਮੈਂ ਐਡ ਕੀਤਾ ਵਾ। ਇੱਕ ਚਮਚ ਦੇ ਕਰੀਬ ਇਹਦੇ 'ਚ ਹਲਦੀ ਪਾਊਡਰ ਐਡ ਕਰਾਂਗੇ, ਜਿਹੜਾ ਇਹਨੂੰ ਖਰਾਬ ਹੋਣ ਤੋਂ ਵੀ ਬਚਾਏਗਾ ਅਚਾਰ ਨੂੰ ਤੇ ਕਲਰ ਵੀ ਬਹੁਤ ਵਧੀਆ ਦੇਗਾ। ਥੋੜ੍ਹੀ ਜਿਹੀ ਮੈਂ ਅਜਵਾਇਣ ਪਾਈ ਆ। ਤੇ ਖਾਸ ਚੀਜ਼ ਜਿਹੜੀ ਤੁਹਾਡੇ ਅਚਾਰ 'ਚ ਜ਼ਰੂਰ ਹੋਣੀ ਚਾਹੀਦੀ ਹੈ, ਤੇਲ ਭਾਵੇਂ ਘੱਟ ਜਾਵੇ ਪਰ ਇਹ ਚੀਜ਼ ਤੁਸੀਂ ਜ਼ਰੂਰ ਐਡ ਕਰਿਓ, ਇਹ ਹੈ ਜੀ ਵਿਨੇਗਰ। ਮੈਂ ਇੱਥੇ ਦੋ ਵੱਡੇ ਚਮਚ ਦੇ ਕਰੀਬ ਵਾਈਟ ਵਿਨੇਗਰ ਐਡ ਕੀਤਾ, ਤੁਸੀਂ ਕੋਈ ਵੀ ਸਿਰਕਾ ਇਹਦੇ ਵਿੱਚ ਪਾ ਸਕਦੇ ਹੋ। ਤੇ ਲਾਸਟ 'ਚ ਮੈਂ ਇਹਨੂੰ ਇੱਕ ਬਿਲਕੁਲ ਬਾਜ਼ਾਰ ਵਰਗਾ ਲੁੱਕ ਦੇਣ ਦੇ ਲਈ ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕੀਤਾ ਵਾ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ, ਉਸ ਤੋਂ ਬਾਅਦ ਇਹਨੂੰ ਠੰਡੇ ਹੋਣ ਦੇ ਲਈ ਛੱਡ ਦਿਆਂਗੇ। ਜੇਕਰ ਤੁਹਾਨੂੰ ਲੱਗੇ ਨਾ ਕਿ ਅਚਾਰ ਦੇ ਵਿੱਚ ਤੇਲ ਘੱਟ ਆ ਤਾਂ ਤੁਸੀਂ ਤੇਲ ਸਰ੍ਹੋਂ ਦਾ ਗਰਮ ਕਰਕੇ ਠੰਡਾ ਕਰਕੇ ਫਿਰ ਅਚਾਰ ਦੇ ਵਿੱਚ ਹੋਰ ਉੱਪਰ ਦੀ ਐਡ ਕਰ ਸਕਦੇ ਹੋ। ਸੁੱਕੇ ਭਾਂਡੇ ਦੇ ਵਿੱਚ ਇਹਨੂੰ ਬਿਲਕੁਲ ਆਪਾਂ ਭਰ ਲਵਾਂਗੇ। ਦੋ ਤੋਂ ਤਿੰਨ ਦਿਨ ਤਾਂ ਤੁਸੀਂ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ ਵਾ ਤੇ ਉਸ ਦੇ ਬਾਅਦ ਤੁਸੀਂ ਦੇਖੋਗੇ ਕਿ ਅਚਾਰ ਜਿਹੜਾ ਹੈ ਆਪਣੇ ਆਪ ਥੱਲੇ ਬੈਠ ਜਾਏਗਾ ਤੇ ਖਰਾਬ ਬਿਲਕੁਲ ਨਹੀਂ ਹੋਏਗਾ।